ਤੁਸੀਂ ਦੇਖ ਰਹੇ ਹੋ ਦਿਨਿਕ ਸਵੇਰਾ ਟੀਵੀ ਮੈਂ ਹਸਨਦੀਪ ਸ਼ਰਮਾ ਅਫਸਰ ਲੁਧਿਆਣਾ ਦਾ ਚੌੜਾ ਬਾਜ਼ਾਰ ਅਕਸਰ ਹੀ ਰਾਸ਼ ਲੈ ਕੇ ਜਾਂ ਵੱਤ ਤੋਂ ਵੱਧ ਜਿਹੜੀ ਬਾਜ਼ਾਰੀਨ ਲੈ ਕੇ ਕਾਫੀ ਮਸ਼ਹੂਰ ਹੈ ਪੂਰੇ ਪੰਜਾਬ ਭਰ ਦੇ ਵਿੱਚ ਲੇਕਿਨ ਆਖਿਰਕਾਰ ਫਿਰ ਇੱਕ ਵਾਰੀ ਅੱਜ ਚੌੜੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਤੇ ਫੜੀ ਵਾਲੇ ਜਿਹੜੇ ਅੱਜ ਧਰਨੇ ਤੇ ਬੈਠ ਗਿਆ ਸਭ ਤੋਂ ਪਹਿਲਾਂ ਤਸਵੀਰ ਖਾਵਾਂਗਾ ਉਹ ਜਗ੍ਹਾ ਦੀਆਂ ਜਿੱਥੇ ਐਨਕ੍ਰੋਚਮੈਂਟ ਹੋਈ ਹੈ ਇਹ ਜਗ੍ਹਾ ਤੇ ਜਿਹੜੇ ਫੜੀ ਵਾਲੇ ਬੰਦੇ ਆ ਐਨਕ੍ਰੋਚਮੈਂਟ ਜਿਹੜਾ ਹੁੰਦੀ ਹੈ ਇੱਥੇ ਅ ਐਮਸੀਲ ਅੱਗੇ ਵੀ ਕਾਫੀ تھے ਵਾਰਨਿੰਗ ਦੇ ਜੁਕਿਆ ਲੇ ਕੇ ਫਿਰ ਵੀ ਐਨਕ੍ਰੋਚਮੈਂਟ ਤੇ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਜਿਹੜਾ ਵਿਵਾਦ ਹੈ ਹੁਣ ਜਿਹੜੇ ਇੱਥੇ ਐਨਕ੍ਰੋਚਮੈਂਟ ਜਿਹੜੇ ਲੋਕ ਬੰਦੇ ਆ ਫੜੀਆਂ ਲਾਂਦੇ ਤਾਂ ਉਸ ਤੋਂ ਬਾਅਦ ਉਹ ਦੁਕਾਨਦਾਰ ਪਿੱਛੇ ਤੁਸੀਂ ਦੇਖ ਸਕਦੇ ਹੋ ਇਹ तमाम ਉਹ ਦੁਕਾਨਦਾਰ ਜਿਹੜੀਆਂ ਇਹ ਮਾਰਕੀਟ ਗੁਰੂ ਨਾਨਕ ਮਾਰਕੀਟ ਕਿਹਾ ਜਾਂਦੀ ਹੈ ਜਿਹੜੇ ਸਾਰੇ ਇਹ ਮਾਰਕੀਟ ਦੇ ਬੰਦੇ ਜਿਹੜੀ ਸਰਕਾਰ ਵੱਲੋਂ ਸਮਾਰਟ ਸਿਟੀ ਅਧੀਨਾਂ ਦੀ ਮਾਰਕੀਟ ਸੀ ਉਹਦੇ तमाम ਦੁਕਾਨਦਾਰ ਆਪਣੀ ਮਾਰਕੀਟ ਬੰਦ ਕਰਕੇ ਅੱਜ ਧਰਨੇ ਤੇ ਬੈਠ ਗਏ ਸੋ ਤੇ ਤਿਹਾਰਾ ਦੇ ਦਿਨ ਹੈ ਤਿਹਾਰਾ ਦਿਨ ਸਟਾਰਟ ਹੁੰਦੇ ਸਾਰੀ ਜੇ ਤਿਹਾਰਾ ਦਿਨ ਸਟਾਰਟ ਹੋਏ ਤਾਂ ਉਸ ਤੋਂ ਪਹਿਲਾਂ ਹੀ ਅੱਜ ਦੁਕਾਨ ਦਾ ਜਿਹੜੇ ਆ ਉਹ ਆਪਣੀ ਦੁਕਾਨਾਂ ਬੰਦ ਕਰਕੇ ਧਰਨੇ ਤੇ ਬੈਠ ਗਏ ਚੋੜਾ ਬਾਜ਼ਾਰ ਆ ਆਖਿਰਕਾਰ ਬੜਾ ਮਸ਼ਹੂਰ ਆ ਪੰਜਾਬ ਦੇ ਵਿੱਚ ਲੇਕਿਨ ਇੱਕ ਪਾਸੇ ਫੜੀ ਵਾਲੇ ਜਿਹੜੇ ਐਨਕ੍ਰੋਚਮੈਂਟ ਕਰਕੇ ਬੈਠੇ ਆ ਦੂਜੇ ਪਾਸੇ ਇਹ ਦੁਕਾਨਦਾਰ ਜਿਨ੍ਹਾਂ ਨੂੰ ਸਮਾਰਟ ਸਿਟੀ ਅਦੀਨ ਪ੍ਰੋਜੈਕਟ ਅੰਦਰ ਇਹ ਮਾਰਕੀਟ ਅਲਰਟ ਹੋਈ ਸੀ ਤਾਂ ਵਿਵਾਦ ਇਹ ਹੈ ਕਿ ਇਹਨਾਂ ਦੀ ਦੁਕਾਨਦਾਰੀ ਹੈ ਜਿਹੜੇ ਇੱਕ ਐਨਕਲੋਜਮੈਂਟ ਕਰਕੇ ਅਗਲੇ ਫੜੀਆਂ ਲਾਂਦੇ ਆ ਤਾਂ ਉਹਨਾਂ ਦਾ ਅਸਰ ਹੈ ਉਹ ਇਹਨਾਂ ਦੀ ਦੁਕਾਨਦਾਰੀ ਤੇ ਬੜਾ ਫਰਕ ਪੈਂਦਾ ਤੇ ਗਾਹ ਕਾਫੀ ਖਰਾਬ ਵੀ ਹੁੰਦੇ ਜਾ ਰਿਹਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸਾਰੇ ਦੁਕਾਨਦਾਰ ਭਾਈ ਸਾਹਿਬ ਇਹ ਗੱਲਬਾਤ ਕਰਾਂਗੇ ਕਿਉਂਕਿ ਇੱਕ ਬਹੁਤ ਵੱਡਾ ਇਹ ਮੁੱਦਾ ਆ ਆਉਣ ਵਾਲੇ ਕਿ ਤੇ ਹੌਰਾਤ ਦਿਨ ਸ਼ੁਰੂ ਹੋਣ ਵਾਲੇ ਤੇ ਐਦਾਂ ਮਾਰਕੀਟ ਬੰਦ ਹੋਣੀ ਕਿਤੇ ਕਿਤੇ ਆ ਕੇ ਇਹ ਪ੍ਰਸ਼ਾਸਨ ਵਾਸਤੇ ਵੀ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ ਹਮੇਸ਼ਾ ਹੀ ਐਂਕਰੋਚਮੈਂਟ ਵਾਸਤੇ ਨਗਰ ਨਿਗਮ ਡਿਪਾਰਟਮੈਂਟ ਆਂਦਾ ਆ ਲੇਕਿਨ ਕਹਿੰਦੇ ਖਾਣਾ ਪੂਰਤੀ ਕਰਕੇ ਉਸ ਤੋਂ ਬਾਅਦ ਫਿਰ ਇਹ ਫੜੀਆਂ ਦੁਬਾਰਾ ਲੱਗ ਜਾਂਦੀਆਂ ਮੌਜੂਦਾ ਦੁਕਾਨਦਾਰ ਗੱਲ ਕਰ ਗਏ ਸਸੀਆ ਭਾਜੀ ਸਸੀਆ ਭਾਜੀ ਭਾਜੀ ਕੀ ਮਾਪਲਾ ਅੱਜ ਚੋੜਾ ਬਾਜ਼ਾਰ ਅੱਗੇ ਰਸ਼ ਹੁੰਦਾ ਅੱਜ ਤੁਸੀਂ ਪਾਸੇ ਫੜੀ ਬੈਠੇ ਕਿ ਮੈਂ ਤੁਸੀਂ ਬਿੜ ਧਰਨ ਲਗੇ ਦੁਕਾਨਾਂ ਮਾਰਕੀਟ ਬੰਦ ਦੇਖੋ ਜੀ ਆਪ ਪਿੱਛੇ ਦੇਖੋ ਪਿੰਕ ਪਲਾਜ਼ਾ ਮਾਰਕੀਟ 50 ਦੇ ਕਰੀਬ ਦੁਕਾਨਾਂ ਨੇ ਇਹ ਮਾਰਕੀਟ ਵਾਲੇ ਕਹਿ ਲੋ ਦੁਕਾਨਾਂ ਵਾਲੇ ਕਹਿ ਲੋ ਵੀ ਅੱਜ ਦੁਖੀ ਹੋ ਕੇ ਅੱਜ ਬਾਹਰ ਬੈਠੇ ਨੇ ਕੋਈ ਐਦਾਂ ਨਹੀਂ ਬੈਠੇ ਕਿਤੇ ਘੰਟੇ ਲਈ ਕਿਤੇ ਜਾਣਾ ਹੋਵੇ ਦੁਕਾਨਾਂ ਛੱਡ ਕੇ ਨਾ ਤਾਂ ਨਹੀਂ ਬੰਦਾ ਜਾਂਦਾ ਤੇ ਆਪਾਂ ਨੇ ਦੁਕਾਨਾਂ ਨੂੰ ਤਾਲਾ ਲਾ ਕੇ ਬੈਠਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਆਪਣੀਆਂ ਦੁਕਾਨਾਂ ਸਵੇਰ ਦੀਆਂ ਸਾਰੇ ਬੰਦ ਕਰਕੇ ਆ ਦੇਖੋ ਇਹਨਾਂ ਦੇ ਚਿਹਰੇ ਦੇਖੋ ਕਿ ਬਹੁਤ ਜ਼ਿਆਦਾ ਪ੍ਰੇਸ਼ਾਨ ਹੋ ਕੇ ਬਾਹਰ ਬੈਠੇ ਨੇ ਕੋਈ ਐਦਾਂ ਨਹੀਂ ਬੈਠੇ ਸਾਡੀ ਮਾਰਕੀਟ ਆ ਮੇਨ ਗੇਟ ਹੈ ਮੇਨ ਗੇਟ ਫਰੰਟ ਹੀ ਅਕਰੋਸਮੈਂਟ ਨੇ ਘੇਰਿਆ ਹੋਇਆ ਸਾਡੇ ਲਈ ਸਾਰੇ ਰੂਲ ਹੈਗੇ ਨੇ ਹਾਈ ਕੋਰਟ ਦਾ ਆਦੇਸ਼ ਹੈ कि ਆਪਣੀਆਂ ਦੁਕਾਨਾਂ ਦੇ ਬਾਹਰ ਸਮਾਨ ਨਹੀਂ ਲਗਾਣਾ 2 ਫੁੱਟ ਲਗਾਣਾ ਹੈ ਜਾਂ 3 ਫੁੱਟ ਲਗਾਣਾ ਇਨਸਟਰਕਸ਼ਨ ਹੈ ਹਰ ਬੰਦੇ ਨੂੰ ਔਰ ਇਹਨਾਂ ਵਾਸਤੇ ਇਨਸਟਰਕਸ਼ਨ ਕਿੱਥੇ ਜਾਂਦੀ ਆ ਮਾਲ ਦੇਖੋ ਆ ਮਾਲ ਦੇਖੋ ਜੀ ਚਪਾਤੀ ਬਣੀ ਵੀ ਹੈ ਆਪਾਂ ਕਹਿੰਦੇ ਰੋਟੀ ਖਾਂਦੇ ਆ ਉਹ ਕਹਿੰਦੇ ਰੋਟੀ ਖਾਂਦੇ ਆ ਜੀ 2 ਫੁੱਟ ਹੁੰਦਾ 4 ਫੁੱਟ ਹੁੰਦਾ 5 ਫੁੱਟ ਹੁੰਦਾ 3 ਫੁੱਟ ਹੁੰਦਾ ਰੋਟੀ ਖਾਣ ਲਈ ਆਹ ਦੇਖੋ ਆ ਕੀ ਹੈ ਦੁਕਾਨਦਾਰ ਟੈਕਸ ਵੀ ਭਰੇ ਦੁਕਾਨਦਾਰ ਸਾਰਾ ਕੁਝ ਕਰੇ ਲੇਕਿਨ ਉਹ ਮਾਲ ਨਹੀਂ ਲਗਾ ਸਕਦਾ ਹਾਈ ਕੋਰਟ ਦਾ ਦੇਸ਼ ਹੈ ਜੀ ਇਹਨਾਂ ਲਈ ਹਾਈ ਕੋਰਟ ਦਾ ਦੇਸ਼ ਨਹੀਂ ਹੈ ਕੋਈ ਵੀ ਜਾ ਕੋਈ ਸਰਕਾਰ ਨੂੰ ਪਤਾ ਨਹੀਂ ਹੈ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਅਸੀਂ ਪਹਿਲਾਂ ਅਗੇ ਸ਼ਿਕਾਇਤ ਕੀਤੀ ਕੋਈ ਆਲਰਡੀ ਪਹਿਲਾਂ ਨਗਰ ਨਿਗਮ ਨੇ ਕਾਰਵਾਈ ਵੀ ਕੀਤੀ ਸੀ ਲੇਕਿਨ ਉਹ ਫੇਰ ਬੰਦ ਜਾਂਦਾ ਇਹ ਦੂਜੀ ਤੀਜੀ ਵਾਰ ਦਾ ਧਰਨਾ ਹੈ ਜੀ ਅੱਛਾ ਜੀ ਇਹ ਪਹਿਲੀ ਵਾਰ ਹੀ ਨਹੀਂ ਬੈਠੇ ਆਪਾਂ ਸਾਨੂੰ ਆਸ਼ਵਾਸ਼ਣ ਇਹੀ ਦਿੱਤਾ ਜਾਂਦਾ ਹੈ ਕਿ ਐਸੀ ਇਹਦਾ ਹੱਲ ਕਰਾਂਗੇ ਸਾਨੂੰ ਮੇਨ ਜਿਹੜੀ ਪ੍ਰੋਬਲਮ ਹੈ ਸਾਡੇ ਗੇਟਾਂ ਦੀ ਹੈ ਜਿਹਦੇ ਸਾਡੀ ਐਂਟਰੀ ਅੰਦਰ ਲਈ ਬੰਦ ਹੈ ਠੀਕ ਹੈ ਸਾਨੂੰ ਹਰ ਵਾਰੀ ਐਸੋ ਨਹੀਂ ਦੇ ਕੇ ਉਠਾਇਆ ਜਾਂਦਾ ਹੈ ਵੀ ਤੁਹਾਡਾ ਜਿਹੜਾ ਹੱਲ ਅਸੀਂ ਕਰਾਂਗੇ ਲੇਕਿਨ ਕੀਤਾ ਨਹੀਂ ਜਾਂਦਾ ਪ੍ਰੋਪਰ ਤਰ੍ਹਾਂ ਨਹੀਂ ਹੁੰਦਾ 60 ਦੇਣਾ ਦੇ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਨੇ ਖੁਦ ਐਂਗਰੋਚਮੈਂਟ ਵਾਸਤੇ ਲੋਕਾਂ ਨੂੰ ਵਾਰਨਿੰਗ ਦਿੱਤੀ ਆ ਦੋ ਦਿਨ ਅਲਟੀਮੇਟ ਵੀ ਦੇ ਚੁੱਕੇ ਆ ਤੇ ਚੋੜੇਦਾਰ ਵੀ ਗੱਲ ਕੀਤੀ ਸੀ ਇਹ ਲੱਗਦਾ ਵੀ ਦੋ ਚਾਰ ਦਿਨਾਂ ਫੇਰ ਉਹੀ ਗੱਲ ਉੱਠੇ ਆ ਜਾਂਦੀ ਹੈ ਦੇਖੋ ਜੀ ਬਾਕੀ ਬਜ਼ਾਰਾਂ ਦੇ ਵਿੱਚ ਕਈ ਬਜ਼ਾਰਾਂ ਵਿੱਚ ਜੇ ਆਪਾਂ ਸ਼ਾਹਪੁਰ ਰੋਡ ਦੀ ਗੱਲ ਕਰੀਏ ਜਾਂ ਉਧਰਲੇ ਪਾਸੇ ਸਿਵਲ ਹਸਪੀਟਲ ਵਾਲਾ ਰਸਤਾ ਜਾਂਦਾ ਵਾ ਜੇ ਉੱਥੇ ਜਾ ਕੇ ਦੇਖੋਗੇ ਅੱਜ ਫੀਲਡ ਗੰਜ ਵਾਲਾ ਇਲਾਕਾ ਜਿਹੜਾ ਹੈ ਬਹੁਤ ਬਹੁਤ ਸੁਧਾਰ ਆ ਬਹੁਤ ਸੁਧਾਰ ਆ ਉੱਥੇ ਵੀ ਪ੍ਰੋਬਲਮ ਇਹ ਸੀਗੀ ਕਿ ਸਿਵਲ ਹਸਪੀਟਲ ਨੂੰ ਐਂਬੂਲੈਂਸ ਆ ਉਹੀ ਪ੍ਰੋਬਲਮ ਪਾਜੀ ਇੱਥੇ ਚੋੜੇ ਬਿਯਾਰ ਹੈ ਇਧਰ ਕਿਉਂ ਨਹੀਂ ਧਿਆਨ ਦੇਦੇ ਜਿਹੜਾ ਮੇਨ ਬਿਯਾਰ ਹੈ ਉਹਨੂੰ ਤੁਸੀਂ ਲਾਸਟ ਤੇ ਆਣ ਦੇ ਬਾਵਜੂਦ ਵੀ ਕੋਈ ਧਿਆਨ ਨਹੀਂ ਦੇ ਰਿਹਾ ਔਰ ਉਸ ਤੋਂ ਬਾਅਦ ਅਸੀਂ ਕੰਪਲੀਟਾਂ ਵੀ ਇੱਕ ਅੱਧੀ ਨਹੀਂ ਕਈ ਵਾਰ ਸਾਰਿਆਂ ਨੂੰ ਦੇ ਕੇ ਆਇਆ ਤੈ ਬਜਾਰੀ ਤੈ ਬਜਾਰੀ ਵਿਭਾਗ ਇੱਥੇ ਆਂਦਕ ਨਹੀਂ ਆਂਦਾ ਤੇ ਕਾਰਵਾਈ ਕਰਦਾ ਨਹੀਂ ਕਰਦਾ ਕਰਦਾ ਖਾਣਾ ਪੂਟਿਆ ਨਹੀਂ ਕਰਦਾ ਤੈ ਬਜਾਰੀ ਵਾਲੇ ਵੀ ਦੇਖੋ ਆਂਦੇ ਨੇ ਜਦੋਂ ਆਂਦੇ ਨੇ ਉਹ ਦੇਖੋ ਸਾਰਿਆਂ ਦਾ ਖਾਧ ਹੀ ਸਕਦੇ ਉਹ ਬਹੁਤ ਸਹਿਯੋਗ ਦਿੰਦੇ ਨੇ ਆਂਦੇ ਵੀ ਨੇ ਮਾ ਇਹਨਾਂ ਨੂੰ ਪਿੱਛੇ ਵੀ ਕਰਾਂਦੇ ਨੇ ਲੇਕਿਨ ਇਹ ਲੋਕੀ ਹੈ ਜਦੋਂ ਅੱਗੇ ਚਲੇ ਜਾਂਦੇ ਨੇ ਫਿਰ ਮਾਲ ਲੱਗ ਜਾਂਦਾ ਦੁਬਾਰਾ ਇਹਦਾ ਕੋਈ ਪੱਕਾ ਜਿਹੜਾ ਹੱਲ ਹੈ ਉਹ ਨਹੀਂ ਹੋ ਰਿਹਾ ਵੀ ਆਹ ਜਗ੍ਹਾ ਸਾਡੀ ਮੇਨ ਗੇਟ ਹੈ ਇੱਥੇ ਕੋਈ ਅਸੀਂ ਅਸੀਂ ਸਾਡਾ ਜਿਹੜਾ ਮੁੱਦਾ ਇੱਕੋ ਹੀ ਹੈ ਦੇਖੋ ਬਾਕੀ ਜਿੱਦਾਂ ਚੱਲਦਾ ਉਹ ਇੰਨਾ ਕੋਈ ਵੱਡਾ ਮੁੱਦਾ ਨਹੀਂ ਸਾਡਾ ਮੇਨ ਮੁੱਦਾ ਹੈ ਵੀ ਸਾਡੀ ਜਿਹੜਾ ਮੇਨ ਗੇਟ ਹੈ ਨਾ ਇੱਥੇ ਕੋਈ ਦੇਖੋ ਸਮਾਰਟ ਸਿਟੀ ਅੰਦਰ ਸਾਨੂੰ ਅੰਦਰ ਭੇਜਿਆ ਗਿਆ ਇੱਥੇ ਆਈ ਲਵ ਚੋੜਾ ਬਿਆਰ ਜਾਂ ਆਈ ਲਵ ਲੁਧਿਆਣਾ ਅੱਜਕੱਲ ਜਿਹੜੇ ਬੋਰਡ ਚੱਲਦੇ ਪਏ ਨੇ ਉਹਦਾ ਖਰਚਾ ਵੀ ਅਸੀਂ ਅਫੋਰਡ ਕਰਨ ਨੂੰ ਮਾਰਕੀਟ ਵਾਲੇ ਤਿਆਰ ਨੇ ਸਾਨੂੰ ਸਾਡੇ ਗੇਟ ਦੇ ਉੱਤੇ ਥੋੜਾ ਜਿਹਾ ਅੱਛਾ ਜਿਹਾ ਕੋਈ ਇਦਾਂ ਦਾ ਬੋਰਡ ਬਣਵਾਤਾ ਜਾਵੇ ਉਹਦੇ ਨਾਲ ਛੋਟੇ-ਬਿਆਰ ਦੀ ਵੀ ਰੂਪਰੇਖਾ ਚੇਂਜ ਹੋਏਗੀ ਸਾਡੇ ਮੇਨ ਗੇਟ ਦੀ ਵੀ ਰੂਪ ਚੇਂਜ ਹੋਏਗੀ ਅਸੀਂ ਹੋਰ ਸਾਡੇ ਕੋਲ ਬਹੁਤ-ਬਹੁਤ ਵੱਡੀ ਮੰਗਣੀ ਹੈ ਛੋਟੀ ਜੀ ਮੰਗਿਆ ਮੇਰ ਸਾਹਿਬ ਆਏ ਸੀ ਉਹਨਾਂ ਨੂੰ ਬੇਨਤੀ ਅਸੀਂ ਕੀਤੀ ਹੈ ਉਹ ਵੀ ਸਾਨੂੰ ਇਹੀ ਅਸਮ ਦੇ ਕੇ ਗਿਆ ਕਿ ਤੁਹਾਡਾ ਇਹ ਹੱਲ ਅਸੀਂ ਕਰਾਵਾਂਗੇ ਬਾਕੀ ਦੁਕਾਨਦਾਰ ਵੀ ਬੈਠੇ ਗੱਲਬਾਤ ਕਰ ਰਹੇ ਭਾਜੀ ਕਿ ਕਿਦਾਂ ਲੱਗਦਾ ਇਹ ਦੁਕਾਨਦਾਰੀ ਧਰਨਾ ਲੱਗਣਾ ਉਹ ਵੀ ਹੁਣ ਸੀਜ਼ਨ ਸ਼ੁਰੂ ਹੋਣ ਲੱਗਾ ਤਿਹਾਰਾਂ ਦੇ ਉਸ ਤੋਂ ਬਾਅਦ ਵੀ ਹੁਣ ਧਰਨੇ ਦੇ ਬੈਠ ਗਏ ਆ ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇੱਥੇ ਆਏ ਬਹੁਤ ਵਧੀਆ ਗੱਲ ਕੀਤੀ ਕਿ ਤਿਹਾਰਾਂ ਦੇ ਦਿਨ ਸ਼ੁਰੂ ਹੋਣ ਲੱਗੇ ਨੇ ਕਿ ਬਾਜ਼ਾਰ ਬੰਦ ਹੈ ਦੇਖੋ ਜੀ ਤਾਨੂੰ ਵੀ ਪਤਾ ਧਿਆਰਾਂ ਦਾ ਦਿਨ ਕੰਮ ਸ਼ੁਰੂ ਹੋਣ ਵਾਲਾ ਹੈ ਕਿ ਸ਼ੌਂਕ ਤੋਂ ਨਾ ਸਾਨੂੰ ਬੰਦ ਕਰਨ ਦਾ ਇਹਨਾਂ ਪਾਸ ਪਾਣੀ ਸਾਡੇ ਨੱਕ ਤੱਕ ਭਰ ਗਿਆ ਸੀ ਅੱਛਾ ਤੈ ਬਜਾਰੀ ਲਿਆਂਦੇ ਉਹਨਾਂ ਨਾਲ ਕਾਰਵਾਈ ਕਰਦੇ ਇੱਕ ਨੇ ਇੱਥੇ ਲੇਡੀ ਐਡਾ ਪੱਦਾ ਬੋਲਦੇ ਤੇਰੇ ਬੱਚੇ ਮਰ ਜਾਣੇ ਮਰ ਜਾਣ ਉਹਦੀ ਕੰਪਲੀਟ ਵੀ ਦੇਣਗੇ ਤੈ ਹਾਂਡਾ ਜੀ ਤੇ ਐਕਚੁਅਲ ਜਨਾ ਮੈਂ ਮਾਰਕੀਟ ਦਾ ਵਾਈਸ ਪ੍ਰੈਜ਼ੀਡੈਂਟ ਆ ਠੀਕ ਹੈ ਜੀ ਹੁਣ ਜਿੱਦਾਂ ਕਿਸੇ ਇਲਾਕੇ ਦਾ ਕਾਉਂਸਲਰ ਹੁੰਦਾ ਇਲਾਕੇ ਨੂੰ ਸਮੱਸਿਆ ਹੁੰਦੀ ਕਾਉਂਸਲਰ ਹੀ ਕਾਰਪੋਰੇਸ਼ਨ ਜਾਂਦਾ ਪੂਰਾ ਇਲਾਕਾ ਨਹੀਂ ਲੈ ਕੇ ਜਾਂਦਾ ਅੱਜੇ ਮੇਰੀ ਮਾਰਕੀਟ ਨੂੰ ਸਮੱਸਿਆ ਸੀ ਤੇ ਮੈਂ ਕਾਰਪੋਰੇਸ਼ਨ ਜਾਣਾ ਹੀ ਮਾਰਕੀਟ ਤੋਂ ਨਾਲ ਤੇ ਮੈਂ 23 ਤਰੀਕ ਨੂੰ ਵੀ ਗਿਆ ਤੇ 23 ਤਰੀਕ ਨੂੰ ਇਹਨਾਂ ਨੇ ਆ ਕੇ ਉੱਥੇ ਮੇਨਾਂ ਗਾਲੀ ਗਲੋਚ ਕੀਤੀ ਠੀਕ ਹੈ ਜੀ ਮੈਂ ਆਪਣੀ ਮਾਰਕੀਟ ਵਾਲਿਆਂ ਨੂੰ ਬੁਲਾਇਆ ਤੇ ਸਾਰੇ ਉੱਥੇ ਆ ਗਏ ਕੱਲ ਮੇਰੀ ਮਾਰਕੀਟ ਦਾ ਪ੍ਰਧਾਨ ਰੁਬਲਟਾ ਮੈਂ ਤੇ ਸਾਡੇ ਇੱਕ ਪ੍ਰਿੰਸ ਭਾਈ ਅਸੀਂ ਨਾ ਕਾਰਪੋਰੇਸ਼ਨ ਹੰਡਾ ਜੀ ਕੋ ਗਏ ਕਿ ਭਾਈ ਤੁਸੀਂ ਇਹਨਾਂ ਨੂੰ ਕਰੋ ਉਹ ਕਹਿੰਦੇ ਯਾਰ ਮੈਂ ਬਰਸਾਤਾ ਦੇ ਦਿਨ ਚੱਲ ਰਿਹਾ ਮੈਂ ਕਰਦਾ ਉਹ ਫਿਰ ਮੈਂ ਕਹਾ ਤੁਸੀਂ ਜਾਣਦੇ ਹੋ ਲੱਗ ਜਾਂਦੇ ਆ ਇਹ ਗੱਲ ਡਿਸਕਸ ਚੱਲਦਾ ਵਜੇਗਾ ਐਨੇ ਜੀ ਨੇ ਇਹ ਪਿੱਛੋਂ ਦੀ ਪ 25 30 ਜਾਣੇ ਆ ਕੇ ਇਕੱਠੇ ਹੋ ਗਏ ਤੇ ਇਹਨਾਂ ਨੇ ਉੱਥੇ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸਾਨੂੰ ਹਾਂਡਾ ਜੀ ਨੇ ਜਿਹੜੇ ਕਾਰਪੋਰੇਸ਼ਨ ਦੇ ਇੰਸਪੈਕਟਰ ਤੇ ਅਫਸਰ ਦੇ ਉਹਨਾਂ ਨੇ ਆਪਣੇ ਆਫਿਸ ਦੇ ਅੰਦਰ ਤਾਲਾ ਲਾ ਕੇ ਸਾਡੀ ਜਾਨ ਬਚਾਈ ਫਿਰ ਅਸੀਂ ਮਾਨਯੋਗ ਐਸ ਐਚਓ ਜੀ ਰਾਜਵੰਤ ਸਰ ਜੀ ਨੂੰ ਫੋਨ ਕੀਤਾ ਰਜਿੰਦਰ ਸਰ ਨੂੰ ਸੌਰੀ ਤੇ ਇਹਨਾਂ ਨੇ ਕੰਪਲੀਟ ਕੀਤੀ ਉਹਦੀ ਹਾਂ ਜੀ ਹਾਂ ਜੀ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਭੇਜਿਆ ਸਾਨੂੰ ਤੇ ਲੁਧਿਆਣਾ ਲਾਈਵ ਵਾਲਾ ਵੀ ਉੱਥੇ ਆਇਆ ਉਹਦੀ ਵੀਡੀਓ ਦਾ ਸਾ ਉੱਥੇ ਸਾਡਾ ਤਾਲਾ ਖੋਲਿਆ ਤਾਂ ਸਾਨੂੰ ਪੁਲਿਸ ਪ੍ਰਸ਼ਾਸਨ ਕਢਾ ਆ ਗਿਆ ਉੱਥੋਂ ਦੀ ਸਾਨੂੰ ਇੱਥੇ ਥਾਣੇ ਲਾਇਆ ਸੀ ਉਹਦੀ ਕੰਪਲੀਟ ਦਿੱਤੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੰਯੋਗ ਮਿਲ ਰਿਹਾ ਤੇ ਇਹ ਨਾ ਹੁਣ ਮਤਲਬ ਕਿ ਨਜਾਇਜ਼ ਤੱਕਾ ਕਰਦੇ ਆ ਆ ਦੇਖੋ ਜੀ ਇਹ ਮੈਂ ਤਾਂ ਦੇਖਣ ਵੈਸੇ ਵੀਡੀਓ ਪਲੇ ਕਰ ਰਿਹਾ ਆ ਦੇਖਣਾ ਜੀ ਤੁਸੀਂ ਆਪ ਦੇਖੋ ਜੀ ਇਹ ਤਾਂ ਤੁਹਾਨੂੰ 5-5 ਫੁੱਟ ਦੀ ਐਂਕਰੋਚਮੈਂਟ ਹੈਗੀ ਤਾਂ ਆਲਰੇਡੀ 35 ਵੋਟਾਂ ਦੇ ਕੋਈ ਅੱਗੇ ਦੀ ਅੱਗੇ ਹੈ ਠੀਕ ਹੈ ਜੀ ਉਸ ਤੋਂ ਹਾਂਜੀ ਉਸ ਤੋਂ ਬਾਅਦ ਇਹ ਬੇਸਿਕਲੀ ਨਾ ਇਹ ਆ ਦੇਖੋ ਜੀ ਇਹ ਮੇਰੇ ਘਰ ਦਾ ਬੋਰਡ ਤਾਂ ਨਹੀਂ ਇਹ ਜਿਹੜੀ ਜਗ੍ਹਾ ਤੇ ਫ੍ਰੀ ਕਾਰਕਿੰਗ ਨਗਰ ਨਿਗਮ ਦਾ ਬੋਰਡ ਲੱਗਾ ਹੋਇਆ ਐ ਇੱਥੇ ਨਾ ਕੋਈ ਫੈਸਟੀਵਲ ਆਂਦਾ ਐ ਐਡੀ ਇੰਨਾ ਚ ਜ਼ਰੂਰਤ ਐ ਇਹਨਾਂ ਨੇ ਕੋਈ ਨਗਰ ਨਿਗਮ ਦੀ ਨਾ ਇੱਟ ਨਹੀਂ ਚੱਕ ਸਕਦਾ ਇਹਨਾਂ ਨੇ ਬੋਰਡ ਉਖਾੜ ਕੇ ਪੱਟਦਾ ਅਸੀਂ ਇਹ ਫੈਸਟੀਵਲ ਆਂਦਾ ਜਿਵੇਂ ਉਹਨਾਂ ਦੇ ਕੋਈ ਸਾਡੇ ਪ੍ਰਧਾਨ ਜੀ ਤਿਰੰਗਾ ਵਲਾਰੇ ਨੇ ਨਗਰਗਿਰਤਾ ਆਂਦਾ ਕੋਈ ਸ਼ੋਭਾ ਯਾਤਰਾ ਦੀ 80 ਕੋ ਉਹਨਾਂ ਕਾਲਪੁਰ ਖਲਵਾਨ ਵਾਲਾ ਲੰਗਰ ਅੱਜ ਲੰਗਰ ਲਾ ਦਿੱਤਾ ਸੀ ਇਹਨਾਂ ਨੇ ਇੱਥੇ ਹੀ ਪੂਰਾ ਕਬਜ਼ਾ ਕਰਕੇ ਪੂਰੀ ਕਰੋਚਮੈਂਟ ਕਰਕੇ ਤੇ ਉਹਨੂੰ ਅਸੀਂ ਹੁਣ ਸਾਡੀ ਇਹ ਮੰਗ ਹੈ ਅਨਮਿੱਥੇ ਸਮੇ ਲਈ ਧਰਨਾ ਹੈ ਚਲੋ ਜਿਹੜਾ ਵਿਰਸਤ ਕੱਲ ਹਮਲਾ ਕੀਤਾ ਸਾਡੇ ਪ੍ਰਧਾਨ ਤੇ ਉਹਦਾ ਅਸੀਂ ਕੰਪਲੀਟ ਦਿੱਤੀ ਹੈ ਇਹ ਜਦ ਤੱਕ ਇੱਥੇ ਕਲੀਅਰ ਨਹੀਂ ਹੁੰਦਾ ਇੱਥੇ ਜਿਵੇਂ ਅੱਜ ਜਿਵੇਂ ਉਹਨਾਂ ਨੇ ਕਿਹਾ ਵੀਰ ਜੀ ਜੇ ਕਿਹਨੇ ਜੀ ਆਈ ਲਵ ਲੁਧਿਆਣਾ ਐਦਾ ਦਾ ਬੋਰਡ ਲਾ ਕੇ ਸਾਡੀ ਰੂਪਰੇਖਾ ਅਸੀਂ ਨਾ ਦੇਖੋ ਸਾਡੀ ਮਾਰਕੀਟ ਪੇਂਟ ਵੀ ਕਰਾਣੀ ਕੱਲਾ ਪੇਂਟ ਵਾਲ ਨਹੀਂ ਹੋਣਾ ਥੜੇ ਵੀ ਬਣਾਣੇ ਆ ਪਰ ਸਾਨੂੰ ਬਾਰੋ ਵੀ ਸਹੀ ਚਾਹੀਦਾ ਕੱਲਾ ਇਹ ਸੈਟ ਕਰਨਾ ਨਹੀਂ ਹੋਣਾ ਇਹ ਜਦ ਤੱਕ ਐਨਕ੍ਰੋਚਮੈਂਟ ਚੱਕੀ ਨਹੀਂ ਜਾਂਦੀ ਤਦ ਤੱਕ ਅਸੀਂ ਇੱਥੇ ਅਨਮਿੱਤ ਸਮੇਂ ਲਈ ਬੈਠੇ ਆ ਜੀ ਸੋ ਦੁਕਾਨਦਾਰ ਐ ਮੈਂ ਬਾਕੀਆਂ ਵੀ ਗੱਲ ਕਰਨ ਦੀ ਕੋਸ਼ਿਸ਼ ਹਾਂ ਕਿ ਕੋਈ ਕਾਫੀ ਦੁਕਾਨਦਾਰ ਬੈਠੇ ਆ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਐਂਡ ਐਨਕ੍ਰੋਚਮੈਂਟ ਹੋਣਾ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਵੀ ਸਖਤੀ ਕੀਤੀ ਹੈ ਫੀਲਡ ਗੈਜ ਵੀ ਸ ਕਿ ਲੱਗਦਾ ਐਂਕਰੋਚਮੈਂਟ ਜਿਆਦਾ ਮੁੱਦਾ ਬੰਦਾ ਵੈ ਐਂਕਰੋਚਮੈਂਟ ਦਾ ਸਦਾ ਜਿਆਦਾ ਐਂਕਰੋਚਮੈਂਟ ਜਿਆਦਾ ਹੁੰਦੀ ਹੈ ਕੋਈ ਨਹੀਂ ਆਗੂ ਬੈਠੇ ਉਹਨਾਂ ਦੀ ਬਾਈਕ ਲਾਉਂਦੇ ਕੋਈ ਨਹੀਂ ਭਾਈ ਉਹਨਾਂ ਦੀ ਜਿੱਤਾਈ ਲੱਗ ਰਿਹਾ ਵੀ ਐਂਕਰੋਚਮਮੈਂਟ ਜਿਆਦਾ ਹੁੰਦੀ ਰਾਂ ਸਰ ਐਂਕਰੋਚਮੈਂਟ ਹੋਣ ਕਰਕੇ ਨਾਲ ਦੇਖੋ ਦੁਕਾਨਦਾਰ ਤੇ ਕਲੀਫਿਸ ਸਿਸਟਮ ਬਹੁਤ ਹੈਗਾ ਕਿਉਂਕਿ ਉਹਨਾਂ ਕਰਕੇ ਉਹ ਕੋਈ ਟੈਕਸ ਵਗੈਰਾ ਨਹੀਂ ਪੇ ਕਰ ਰਹੇ ਐਸਾ ਪੂਰ ਫੁੱਲ ਟੈਕਸ ਵੀ ਪੇ ਕਰ ਰਹੇ ਉਹਨਾਂ ਤੇ ਕੋਈ ਕਾਰਵਾਈ ਵੀ ਨਹੀਂ ਕਰਦਾ ਕੋਈ ਜਦੋਂ ਅਸੀਂ ਜਾਈਏ ਤਾਂ ਉਹ ਸਾਡੇ ਤੇ ਆ ਕੇ ਹਮਲਾ ਕਰਨ ਲੱਗ ਜਾਂਦੇ ਨੇ ਕਿ ਤੁਸੀਂ ਕੋਣ ਹੁੰਦੇ ਕਰਨ ਵਾਲੇ ਕੋਣ ਹੁੰਦੇ ਹੋ ਇਸ ਲਈ ਸਾਨੂੰ ਇਹ 10 ਚੱਕਰਾਂ 'ਤੇ ਤਾਂ ਕਰਕੇ ਇੱਥੇ ਬੈਠੇ ਤੰਨੇ ਚ ਇਸ ਲਈ ਸੋਏ ਅਨਮਿੱਥੇ ਸਮੇ ਲਈ ਧਰਨਾ ਆ ਜਿਹੜਾ ਲੁਧਿਆਣਾ ਚੌੜਾ ਬਾਜ਼ਾਰ ਸ਼ਾਪ ਕੀ ਪਰੈਸ਼ੀਗ ਨੇ ਜਿਹੜੀ ਪਿੰਕ ਪਾਲਾਈ ਮਾਰਕੀਟ ਹੈਗੀ ਤਾਂ ਮਾਮਲ ਦੁਕਾਨਦਾਰ ਇੱਥੇ ਅਨਮਿੱਥੇ ਸਮੇ ਲਈ ਜਿਹੜੇ ਧਰਨੇ ਦੇ ਬੈਠ ਗਏ ਆ ਕਿਉਂਕਿ ਤਿਹਾਰਾਂ ਦਾ ਸੀ ਜਿਹੜਾ ਸ਼ੁਰੂ ਹੋਣ ਵਾਲਾ ਹੈ ਤਾਂ ਉਸ ਤੋਂ ਪਹਿਲਾਂ ਹੀ ਲੁਧਿਆਣਾ ਦੀ ਜਿਹੜਾ ਦਿਲ ਦੇ ਆ ਚੌੜਾ ਬਾਜ਼ਾਰ ਦੇ ਦੁਕਾਨਦਾਰ ਜਿਹੜੇ ਇੱਥੇ ਬੈਗੇ ਧਰਨੇ ਤੇ ਤਾਂ ਕਿਤੇ ਆਉਣ ਵਾਲੇ ਸਮੇ ਦੇ ਵਿੱਚ ਇਹ ਲੁਧਿਆਣਾ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਬਲੈਕਸਪੌਟ ਕਹਿੰਦੇ ਨੇ ਵੀ ਕਲੰਕ ਹੋਣਾ ਵੀ ਜਦੋਂ ਇਸ ਤਾਂ ਧਰਨੇ ਦੇ ਬਹਿਣਾ ਔਰ ਔਰ ਆਪਣਾ ਜਿਹੜਾ ਵਪਾਰ ਹੈ ਉਹ ਖਰਾਬ ਹੋਣਾ ਔਰ ਐਦਾਂ ਦੇ ਜਿਹੜੇ ਐਂਕਰੋਚਮੈਂਟ ਕਰਦੇ ਸ਼ਹਿਰ ਦੇ ਵਿੱਚ ਜਿਹੜੇ ਲੋਕ ਬੈਠੇ ਆ ਉਹ ਆਖਿਰਕਾਰ ਸਰਕਾਰੀ ਨਿਯਮਾਂ ਨੂੰ ਛਿੱਕੇ ਟੰਗਦੇ ਆ ਤਾਂ ਇਸ ਤਾਂ ਮਾਹੌਲ ਸ਼ਹਿਰ ਦਾ ਵੀ ਖਰਾਬ ਕਰਨ ਚੋਂ ਗੁਰੇਜ਼ ਨਹੀਂ ਕਰਦੇ ਖੈਰ ਸਮਾਂ ਦੱਸੂਗਾ ਨੇ ਕਿਤੇ ਧਿਆਕੇ ਜੋੜੇ ਬਾਜ਼ਾਰ ਦੇ ਜਿਹੜੇ ਮਾਰਕੀਟ ਦੇ ਦੁਕਾਨਦਾਰ ਹੈ ਉਹ ਇਸ ਟਾਈਮ ਅਨਮਿੱਥੇ ਸਮੇਂ ਲਈ ਧਰਨੇ ਤੇ ਬੈਠ ਗਏ ਆ ਦੇਖਣਾ ਹੁਣ ਇਹ ਹੋਵੇਗਾ ਲੁਧਾਣ ਦੇ ਨਗਰ ਨਿਗਮ ਦੇ ਕਮਿਸ਼ਨਰ ਆਦਿੱਤਿਆ ਡੇਚਰਵਾਲ ਔਰ ਰੋਧਨਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਤਮਾਮ ਉਹ ਪ੍ਰਸ਼ਾਸਨਿਕ ਅਧਿਕਾਰੀ ਹੁਣ ਇਸ ਤਰ੍ਹਾਂ ਦੇ ਐਨਕ੍ਰੋਚਮੈਂਟ ਛੋੜੇ ਬੈਰ ਕਰਦੇ ਹੋਣ ਤਾਂ ਕੀ ਕਾਰਵਾਈ ਕਰਦਾ ਕਿਉਂਕਿ ਦੁਕਾਨਦਾਰਾਂ ਨੇ ਹੁਣ ਧਰਨਾ ਲਗਾਤਾ ਅਨਮਿੱਥੇ ਸਮੇਂ ਲਈ ਖੈਰ 스마트 ਸਿਟੀ ਕਹਿਣਾ ਤੇ 스마트ੀ ਬਣਾਉਣ ਦੇ ਵਿੱਚ ਬਹੁਤ ਅੰਤਰ ਹੁੰਦਾ ਕਾਮਮੈਂਟ ਬੌਬੀਨਾ ਸੰਦੀਪ ਸ਼ਰਮਾ ਦੇਨੀਸ ਰੇਟੀਵੀ ਲੁਧਿਆਣਾ